ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 7 ਪੋਹ ਦਾ ਦਿਨ ਹੈ, 21 ਨਵੰਬਰ ਇਸ ਨੂੰ ਅੰਗਰੇਜ਼ੀ ਮਹੀਨੇ ਵਿੱਚ ਕਿਹਾ ਜਾਂਦਾ ਹੈ। ਅੱਜ ਉਹ ਦਿਨ ਹੈ ਜਦੋਂ ਪਰਿਵਾਰ ਵਿਛੋੜਾ ਹੋਇਆ ਸੀ, ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਅਲੱਗ ਹੋਏ ਸਨ। ਤਾਂ ਮਾਤਾ ਗੁਜਰੀ ਜੀ ਸਰਸਾ ਨਦੀ ਪਾਰ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ ਸਨ। ਇੱਥੇ ਬਾਬਾ ਕੁੰਮਾ ਮਾਸ਼ਕੀ ਦੀ ਝੁੱਗੀ ਹੁੰਦੀ ਸੀ, ਛੰਨ ਹੁੰਦੀ ਸੀ, ਜਿੱਥੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੇ ਵੱਲੋਂ ਰਾਤ ਆ ਜਿਹੜੀ ਉਹ ਗੁਜ਼ਾਰੀ ਜਾਂਦੀ ਹੈ। ਤਾਂ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਗੱਲਬਾਤ ਕਰਾਂਗੇ। ਬਾਬਾ ਹਰਬੰਸ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਆਪਾਂ ਉਸ ਸਥਾਨ ਤੇ ਖੜੇ ਹਾਂ ਜਿੱਥੋਂ ਦਾ ਇਤਿਹਾਸ ਸਾਡੇ ਬਹੁਤੇ ਲੋਕ ਨਹੀਂ ਜਾਣਦੇ। ਤਾਂ ਇਸ ਗੁਰੂ ਘਰ ਦਾ ਕੀ ਇਤਿਹਾਸ ਹੈ, ਸਾਰਾ ਡਿਟੇਲ ਦੇ ਵਿੱਚ ਦੱਸੋ।
ਗੁਰੂ ਪਿਆਰੇ ਸਾਧ ਸੰਗਤ ਜੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਤੇ ਮਾਈ ਲక్ష్ਮੀ ਜੀ। ਜਦੋਂ ਆਪਾਂ ਇਤਿਹਾਸ ਵੱਲ ਝਾਤ ਮਾਰਦੇ ਹਾਂ, ਗੁਰੂ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1704 ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਛੱਡਣਾ ਕੀਤਾ ਤੇ ਪਿੱਛੋਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਖਾਧੀਆਂ ਹੋਈਆਂ ਕਸਮਾਂ ਤੋੜਦਿਆਂ ਹੋਇਆਂ ਹਮਲਾ ਕਰ ਦਿੱਤਾ ਤੇ ਜੰਗ ਹੁੰਦਿਆਂ ਹੁੰਦਿਆਂ ਗੁਰੂ ਪਾਤਸ਼ਾਹ ਜੀ ਪਰਿਵਾਰ ਸਮੇਤ ਜਦੋਂ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ, ਜਿਸ ਥਾਂ ਤੇ ਹੁਣ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ, ਉਸ ਥਾਂ ਤੇ ਘਮਸਾਨ ਦਾ ਜੰਗ ਹੋਇਆ ਤੇ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਵਿਛੜ ਗਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਸਰਸਾ ਨਦੀ ਪਾਰ ਕਰਕੇ ਵੱਡੇ ਸਾਹਿਬਜ਼ਾਦੇ ਤੇ 40 ਸਿੰਘਾਂ ਸਮੇਤ ਪੜਾਅ ਦਰ ਪੜਾਅ ਰੋਪੜ ਗੁਰਦੁਆਰਾ ਭੱਠਾ ਸਾਹਿਬ ਤੋਂ ਹੁੰਦੇ ਹੋਏ, ਬ੍ਰਾਹਮਣ ਮਾਜਰਾ, ਬੂਰ ਮਾਜਰਾ ਹੁੰਦੇ ਹੋਏ, ਜਿਹੜੀ ਸੱਤ ਪੋਹ ਦੀ ਪਹਿਲੀ ਰਾਤ ਆ, ਗੁਰੂ ਪਾਤਸ਼ਾਹ ਜੀ ਨੇ ਚਮਕੌਰ ਸਾਹਿਬ ਗੜ੍ਹੀ ਦੇ ਵਿੱਚ ਬਤੀਤ ਕੀਤੀ ਤੇ 8 ਪੋਹ ਨੂੰ ਚਮਕੌਰ ਦੀ ਜੰਗ ਹੋਈ। ਪਰਿਵਾਰ ਦਾ ਦੂਜਾ ਹਿੱਸਾ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਤੇ ਭਾਈ ਮਨੀ ਸਿੰਘ ਜੀ, ਜਿਨ੍ਹਾਂ ਬਾਬਤ ਆਪਾਂ ਸੁਣਦੇ ਆ ਕਿ ਉਹ ਸਰਸਾ ਨਦੀ ਪਾਰ ਕਰਕੇ ਪਰਿਵਾਰ ਵਿਛੋੜੇ ਤੋਂ ਬਾਅਦ ਦਿੱਲੀ ਵੱਲ ਚਲੇ ਗਏ। ਪਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ, ਖਜੂਰਲਾ ਪਿੰਡ ਉਹਨਾਂ ਦਾ ਹੈਗਾ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਵਾਲਿਆਂ ਨੇ, ਜਿਨ੍ਹਾਂ ਨੇ ਇਸ ਅਸਥਾਨ ਦੀ ਖੋਜ ਕੀਤੀ ਤੇ ਸਾਰਾ ਇਤਿਹਾਸ ਲਿਖਤੀ ਰੂਪ ਦੇ ਵਿੱਚ 1704 ਈਸਵੀ ਤੋਂ ਲੈ ਕੇ 1926 ਤੱਕ ਲਗਭਗ 25 ਗ੍ਰੰਥਾਂ ਦਾ ਉਹਨਾਂ ਨੇ ਹਵਾਲਾ ਆਪਣੀ ਪੋਹ ਦੀਆਂ ਰਾਤਾਂ ਪੁਸਤਕ ਦੇ ਵਿੱਚ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਰਾ ਇਤਿਹਾਸ ਤੱਥਾਂ ਸਹਿਤ ਸਿੱਖ ਕੌਮ ਦੇ ਸਾਹਮਣੇ ਲਿਆਂਦਾ ਤੇ ਇਸ ਅਸਥਾਨ ਦੇ ਨਾਲ ਨਾਲ 17 ਹੋਰ ਇਤਿਹਾਸਕ ਸਥਾਨਾਂ ਦੀ ਵੀ ਖੋਜ ਕੀਤੀ ਤੇ ਕਾਫੀ ਸਾਰੇ ਸਥਾਨ ਬਣ ਚੁੱਕੇ ਹੈ। ਤੇ ਉਹਨਾਂ ਦੀ ਖੋਜ ਦੇ ਮੁਤਾਬਕ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਅਰੋੜਾ ਤੇ ਦੋ ਸੇਵਾਦਾਰ ਬੀਬੀਆਂ, ਬੀਬੀ ਭਾਗੋ ਤੇ ਬੀਬੋ, ਇਹਨਾਂ ਸੱਤ ਜਣਿਆਂ ਨੇ ਰੋਪੜ ਸ਼ਹਿਰ ਉੱਚੇ ਖੇੜੇ ਮਹੱਲੇ ਦੇ ਵਿੱਚ ਉਹ ਸੱਤ ਪੋਹ ਦੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਬਤੀਤ ਕੀਤੀ ਤੇ 8 ਪੋਹ ਨੂੰ ਉਹਨਾਂ ਨੇ ਅਗਲੇ ਪੈਂਡੇ ਤੈਅ ਕੀਤੇ। ਪਰਿਵਾਰ ਦਾ ਤੀਜਾ ਹਿੱਸਾ ਧੰਨ ਧੰਨ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਕਿ ਸਰਸਾ ਨਦੀ ਪਾਰ ਨਹੀਂ ਸਨ ਕਰ ਸਕੇ। ਪਰਿਵਾਰ ਵਿਛੋੜਾ ਸਾਹਿਬ ਤੋਂ ਸਰਸਾ ਨਦੀ ਦੇ ਕੰਢੇ ਕੰਢੇ ਝੱਲ ਝਾੜੀਆਂ ਦੇ ਵਿੱਚੋਂ ਦੀ ਹੁੰਦੇ ਹੋਏ, ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ, ਪਗਡੰਡੀਆਂ ਦੇ ਰਸਤੇ ਇਸ ਥਾਂ ਤੇ ਪਹੁੰਚੇ। ਲਗਭਗ 7 ਕਿਲੋਮੀਟਰ ਦਾ ਪੈਂਡਾ ਬਣਦਾ। ਸਾਰਾ ਦਿਨ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਜੰਗਲ ਦੇ ਵਿੱਚ ਬੈਠੀ ਰਹੀ, ਕਿਉਂਕਿ ਜੰਗ ਚੱਲਦੀ ਸੀ। ਜਦੋਂ ਜੰਗ ਦੀਆਂ ਆਵਾਜ਼ਾਂ ਕੁਝ ਬੰਦ ਹੋਈਆਂ ਤੇ ਦਾਦੀ ਮਾਂ ਸਾਹਿਬਜ਼ਾਦੇ ਇੱਧਰ ਨੂੰ ਹੋ ਤੁਰੇ ਤੇ ਅੱਗੇ ਹੁਣ ਸਤਲੁਜ ਦਰਿਆ ਆ ਗਿਆ। ਇੱਕ ਪਾਸੇ ਸਰਸਾ ਨਦੀ ਵਗਦੀ ਹੈ, ਇੱਕ ਪਾਸੇ ਸਤਲੁਜ ਦਰਿਆ ਜੋ ਕਿ ਹੁਣ ਵੀ ਗੁਰੂ ਘਰ ਦੇ ਨਾਲ ਹੀ ਵਗਦਾ, ਤੇ ਇੱਕ ਪਾਸੇ ਚਾਰ ਚੁਫੇਰੇ ਜੰਗਲ ਹੈ, ਪਿੱਛੇ ਫੌਜਾਂ ਨੇ ਹਮਲਾ ਕੀਤਾ ਹੋਇਆ ਹੈ। ਸੋ ਸੱਤ ਪੋਹ ਦੀ ਉਹ ਦਰਦਨਾਕ ਰਾਤ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਇਸ ਜੰਗਲ ਦੇ ਵਿੱਚ ਚਾਰ ਚੁਫੇਰੇ ਬੀਆਬਾਨ ਦੇ ਵਿੱਚ ਬਾਬਾ ਕੁੰਮਾ ਮਾਸ਼ਕੀ ਜੀ, ਜੋ ਕਿ ਬੇੜੀ ਦੇ ਮਲਾਹ ਸਨ, ਸਤਲੁਜ ਦਰਿਆ ਦੇ ਵਿੱਚ ਬੇੜੀ ਚਲਾਉਂਦੇ ਸਨ, ਸੋ ਉਹਨਾਂ ਦੀ ਝੁੰਗੀ ਦੇ ਵਿੱਚ, ਇਸ ਛੰਨ ਦੇ ਵਿੱਚ ਇੱਥੇ ਸੱਤ ਪੋਹ ਦੀ ਪਹਿਲੀ ਰਾਤ ਪਰਿਵਾਰ ਵਿਛੋੜੇ ਤੋਂ ਬਾਅਦ ਉਹਨਾਂ ਨੇ ਇਸ ਥਾਂ ਤੇ ਬਤੀਤ ਕੀਤੀ, ਜਿਸ ਥਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਉਸ ਥਾਂ ਦੇ। ਸੋ ਬਾਬਾ ਕੁੰਮਾ ਮਾਸ਼ਕੀ ਜੀ ਭਾਵਨਾ ਵਾਲਾ ਸੀ, ਸ਼ਰਧਾ ਵਾਲਾ ਸੀ। ਇੱਥੋਂ 2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਅਵਾਨਕੋਟ ਪੈਂਦਾ, ਜਿਸ ਦੀ ਖੋਜ ਵੀ ਭਾਈ ਸੁਰਿੰਦਰ ਸਿੰਘ ਖਾਲਸਾ ਖਜੂਰਲਾ ਵਾਲਿਆਂ ਨੇ ਹੀ ਕੀਤੀ ਹੈ ਤੇ ਸਾਰਾ ਇਤਿਹਾਸ ਉਹਨਾਂ ਨੇ ਇਹ ਲਿਖਤੀ ਰੂਪ ਦੇ ਵਿੱਚ ਪੋਹ ਦੀਆਂ ਰਾਤਾਂ ਪੁਸਤਕ ਦੇ ਵਿੱਚ ਦਰਜ ਕੀਤਾ ਤੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਇਹ ਸਾਰੇ ਸਥਾਨ ਬਣੇ। ਤੇ ਬਾਬਾ ਕੁੰਮਾ ਮਾਸ਼ਕੀ ਜੀ ਆਪਣੇ ਪਿੰਡੋਂ ਅਵਾਨਕੋਟ ਤੋਂ ਜਾ ਕੇ ਉੱਥੋਂ ਦੀ ਰਹਿਣ ਵਾਲੀ ਮਾਈ ਲక్ష్ਮੀ ਜੀ ਦੇ ਕੋਲੋਂ ਲੰਗਰ ਪ੍ਰਸ਼ਾਦਾ ਬਣਵਾ ਕੇ ਲੈ ਕੇ ਆਇਆ ਤੇ ਸੱਤ ਪੋਹ ਦੀ ਸੇਵਾ ਲੰਗਰ ਦੀ ਇੱਥੇ ਉਹਨੇ ਕੀਤੀ। ਤੇ ਦੂਸਰੇ ਦਿਨ 8 ਪੋਹ ਵਾਲੇ ਦਿਨ ਮਾਈ ਲక్ష్ਮੀ ਆਪ ਲੰਗਰ ਪ੍ਰਸ਼ਾਦਾ ਇੱਥੇ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦੀ ਲਈ ਲੈ ਕੇ ਆਈ, ਸੇਵਾ ਕੀਤੀ, ਦਰਸ਼ਨ ਕੀਤੇ। ਤੇ ਇੱਥੇ ਹੀ ਸਰਸਾ ਨਦੀ ਦੇ ਕੰਢੇ ਤੇ ਘੁੰਮਦਾ ਹੋਇਆ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਗੰਗੂ ਬ੍ਰਾਹਮਣ ਮਿਲਦਾ ਤੇ ਆਪਸੀ ਗੱਲਬਾਤ ਵਿਚਾਰ ਵਟਾਂਦਰੇ ਤੋਂ ਬਾਅਦ ਜਦੋਂ ਬਾਬਾ ਕੁੰਮਾ ਮਾਸ਼ਕੀ ਜੀ ਨੂੰ ਯਕੀਨ ਹੋ ਗਿਆ ਕਿ ਇਹ ਜੋ ਗੰਗੂ ਹੈ ਗੁਰੂ ਘਰ ਦਾ ਜਾਣੂ ਹੈ, ਤੇ ਉਹ ਉਹਨਾਂ ਨੂੰ ਆਪਣੀ ਛੰਨ ਦੇ ਵਿੱਚ ਲੈ ਕੇ ਆਇਆ, ਦਾਦੀ ਮਾਂ ਦੇ ਨਾਲ ਮਿਲਾਪ ਹੋਇਆ। ਤੇ ਹੁਣ ਅੱਗੇ ਜਾਣ ਦਾ ਕੋਈ ਮੰਜ਼ਲ ਨਹੀਂ ਸੀ, ਕਿਉਂਕਿ ਅਨੰਦਪੁਰ ਸਾਹਿਬ ਛੱਡਿਆ ਜਾ ਚੁੱਕਾ ਸੀ। ਗੁਰੂ ਪਾਤਸ਼ਾਹ ਜੀ ਦਾ ਪਤਾ ਨਹੀਂ ਸੀ ਕਿੱਧਰ ਚਲੇ ਗਏ, ਵੱਡੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ, ਮਾਤਾਵਾਂ ਦਾ ਪਤਾ ਨਹੀਂ ਤੇ ਨਾਲ ਸਿੰਘ ਵੀ ਕੋਈ ਨਹੀਂ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਅੱਗੇ ਕਿੱਥੇ ਜਾਣਾ ਇਹ ਵੀ ਕੋਈ ਮੰਜ਼ਲ ਨਹੀਂ। ਤੇ ਗੰਗੂ ਕਹਿਣ ਲੱਗਾ ਕਿ ਮਾਤਾ ਜੀ, ਹੁਣ ਤੁਸੀਂ ਮੇਰੇ ਨਾਲ ਚੱਲੋ, ਰੋਪੜ ਲੰਘ ਕੇ ਮੇਰਾ ਪਿੰਡ ਇੱਥੋਂ ਨੇੜੇ ਹੀ ਹੈ। ਸੋ 8 ਪੋਹ ਵਾਲੇ ਦਿਨ ਬੇੜੀ ਦੇ ਵਿੱਚ ਬੈਠ ਕੇ ਬਾਬਾ ਕੁੰਮਾ ਮਾਸ਼ਕੀ ਜੀ ਸਤਲੁਜ ਦਰਿਆ ਦੇ ਕੰਢੇ ਕੰਢੇ, ਸਤਲੁਜ ਦਰਿਆ ਉਹਨਾਂ ਪਾਰ ਨਹੀਂ ਕੀਤਾ, ਸਤਲੁਜ ਦਰਿਆ ਦੇ ਕੰਢੇ ਕੰਢੇ ਇੱਥੋਂ 2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਚੱਕ ਢੇਰਾ ਪੈਂਦਾ ਰੋਪੜ ਵੱਲੇ, ਤੇ ਉੱਥੇ ਜਾ ਕੇ ਉਹਨਾਂ ਨੂੰ ਉਤਾਰਾ ਕੀਤਾ ਇੱਕ ਪਿਲਕਣ ਦੇ ਸਥਾਨ ਤੇ, ਜਿਸ ਦੇ ਨਾਲ ਪਿਲਕਣ ਦੇ ਨਾਲ ਮਲਾਹ ਬੇੜੀ ਬੰਨ੍ਹਦੇ ਹੁੰਦੇ ਸੀ। ਉਹ ਪਿਲਕਣ ਦਾ ਦਰਖਤ ਅੱਜ ਵੀ ਪਿੰਡ ਚੱਕ ਢੇਰਾ ਦੇ ਵਿੱਚ ਹਰਾ ਭਰਾ, ਸੰਗਤਾਂ ਦਰਸ਼ਨ ਕਰਦੀਆਂ ਗੁਰਦੁਆਰਾ ਪਿਲਕਣ ਸਾਹਿਬ ਦੇ।
ਸੋ ਉੱਥੇ ਜਾ ਕੇ ਬੇੜੀ ਦੇ ਵਿੱਚੋਂ ਉਤਾਰਾ ਕੀਤਾ। ਕੁਝ ਸਮਾਂ ਉੱਥੇ ਰੁਕਣ ਤੋਂ ਬਾਅਦ ਬਾਬਾ ਕੁੰਮਾ ਮਾਸ਼ਕੀ ਜੀ ਵਾਪਸ ਆਪਣੇ ਇਸ ਸਥਾਨ ਤੇ ਆ ਜਾਂਦੇ ਆ ਤੇ ਅਗਲਾ ਪੈਂਡਾ ਦਾਦੀ ਮਾਂ ਤੇ ਸਾਹਿਬਜ਼ਾਦੇ ਪੈਦਲ ਗੰਗੂ ਦੇ ਨਾਲ ਤੈਅ ਕਰਦੇ ਆ ਤੇ ਇੱਥੋਂ 28 ਕਿਲੋਮੀਟਰ ਦਾ ਪੈਂਡਾ ਪੈਦਲ ਤੈਅ ਕਰਕੇ ਉਹਨਾਂ ਨੇ ਜੋ ਦੂਸਰੀ ਰਾਤ ਹੈ 8 ਪੋਹ ਦੀ ਕਾਈਨੌਰ ਦੇ ਸਥਾਨ ਤੇ ਕੀਤੀ। ਮੋਰਿੰਡੇ ਤੋਂ ਉਰਲੇ ਪਾਸੇ ਜਦੋਂ ਰੋਪੜ ਨੂੰ ਜਾਈਏ, ਕਾਈਨੌਰ ਰੋਡ ਦਾ ਨਾਮ ਵੀ ਹੈ ਤੇ ਕਾਈਨੌਰ ਪਿੰਡ ਤੋਂ ਬਾਹਰ ਜੰਗਲ ਦੇ ਵਿੱਚ ਦਰਖਤਾਂ ਦੀ ਸੰਘਣੀ ਝਿੜੀ ਦੇ ਵਿੱਚ ਇੱਕ ਤਲਾਅ ਦੇ ਕਿਨਾਰੇ ਉਹ 8 ਪੋਹ ਦੀ ਰਾਤ ਗੰਗੂ ਪਾਪੀ ਬਤੀਤ ਕਰਾਉਂਦਾ ਤੇ 9 ਪੋਹ ਦਾ ਦਿਨ ਚੜ੍ਹਦਾ, ਫਿਰ ਵੀ ਆਪਣੇ ਘਰੇ, ਜੋ ਕਿ ਉਸ ਦਾ ਪਿੰਡ 2 ਕੁ ਕਿਲੋਮੀਟਰ ਦੀ ਦੂਰੀ ਤੇ ਸੀ ਪਿੰਡ ਸਹੇੜੀ, ਨਹੀਂ ਘਰੇ ਨਹੀਂ ਲੈ ਕੇ ਜਾਂਦਾ ਤੇ ਸਾਰਾ ਦਿਨ ਜੰਗਲ ਦੇ ਵਿੱਚ ਘੁਮਾਉਂਦਾ ਰਹਿੰਦਾ। ਉਸ ਜੰਗਲ ਦੇ ਵਿੱਚ ਹੁਣ ਜਿੱਥੇ ਉਹ ਫਕੀਰ ਦੀ ਕੁਟੀਆ ਸੀ, ਉੱਥੇ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਬਿਠਾ ਕੇ ਆਪਣੇ ਘਰੇ ਚਲਾ ਜਾਂਦਾ ਤੇ ਦਾਦੀ ਮਾਂ ਨੂੰ ਕਹਿਣ ਲੱਗਾ ਕਿ ਮਾਤਾ ਜੀ, ਤੁਸੀਂ ਇੱਥੇ ਬੈਠੋ, ਮੈਂ ਦੇਖ ਆਵਾਂ ਕਿ ਪਿੰਡ ਸਹੇੜੀ ਮੇਰਾ ਨੇੜੇ ਆ, ਉੱਥੇ ਕੋਈ ਮੁਗਲ ਚੌਂਕੀ ਤੇ ਨਹੀਂ ਠਹਿਰੀ ਹੋਈ। ਤੇ ਜਦੋਂ 9 ਪੋਹ ਨੂੰ ਵਾਪਸ ਆਉਂਦਾ, ਫਿਰ ਉੱਥੋਂ ਉਹਨਾਂ ਨੂੰ ਲੈ ਕੇ ਜੰਗਲ ਦੇ ਵਿੱਚੋਂ ਵਾਪਸ ਆਪਣੇ ਪਿੰਡ ਸਹੇੜੀ ਚਲਾ ਜਾਂਦਾ। 9 ਪੋਹ ਦੀ ਰਾਤ ਗੰਗੂ ਦੇ ਘਰੇ ਬਤੀਤ ਹੋਈ ਤੇ ਉੱਥੇ ਉਸਨੇ ਜੋ ਦਾਦੀ ਮਾਂ ਦੇ ਕੋਲ ਮਾਇਆ ਸੀ, ਖੁਰਜੀ ਸੀ ਮਾਇਆ ਵਾਲੀ, ਉਹ ਚੋਰੀ ਕੀਤੀ ਤੇ ਲਾਲਚ ਵਸ ਉਸਦੇ ਮਨ ਦੇ ਵਿੱਚ ਹੋਰ ਲਾਲਚ ਜਾਗਿਆ ਤੇ ਜਾ ਕੇ ਕੋਤਵਾਲ ਸੀ ਜੋ ਮੋਰਿੰਡੇ ਥਾਣੇ ਦਾ, ਜਾਨੀ ਖਾਂ ਮਾਨੀ ਖਾਂ, ਉਸਦੇ ਕੋਲ ਜਾ ਕੇ ਸ਼ਿਕਾਇਤ ਕੀਤੀ ਤੇ ਉਹਨਾਂ ਦੀ ਗ੍ਰਿਫਤਾਰੀ ਆਪਣੇ ਘਰੋਂ ਕਰਵਾ ਦਿੱਤੀ। ਤੇ 10 ਪੋਹ ਦੀ ਰਾਤ ਕੋਤਵਾਲੀ ਥਾਣੇ ਮੋਰਿੰਡੇ, ਮੈਂ ਸੰਖੇਪ ਦੇ ਵਿੱਚ ਵਿਚਾਰ ਕਰਾਂ ਤੇ 11 ਤੇ 12 ਪੋਹ ਦੀਆਂ ਦੋ ਰਾਤਾਂ ਠੰਡੇ ਬੁਰਜ ਦੇ ਵਿੱਚ ਕੈਦ ਕੱਟਣ ਤੋਂ ਬਾਅਦ, ਕਚਹਿਰੀ ਵਿੱਚ ਪੇਸ਼ੀਆਂ ਹੋਣ ਤੋਂ ਬਾਅਦ 13 ਪੋਹ ਨੂੰ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਫਤਿਹਗੜ੍ਹ ਸਾਹਿਬ ਦੇ ਸਥਾਨ ਤੇ ਹੋ ਜਾਂਦੀ ਹੈ। ਸੋ ਇਸ ਥਾਂ ਤੇ 6, 7, 8 ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਜੋ ਸੰਗਤਾਂ ਹਰ ਸਾਲ ਮਨਾਉਂਦੀਆਂ ਤੇ ਇਸ ਅਸਥਾਨ ਦਾ ਜੋ ਪ੍ਰਬੰਧ ਹੈ ਲੋਕਲ ਇਲਾਕੇ ਦੀ 9 ਪਿੰਡ 7 ਪਿੰਡਾਂ ਦੀ ਪ੍ਰਬੰਧਕ ਕਮੇਟੀ ਕਰਦੀ ਹੈ, ਜਿਨ੍ਹਾਂ ਦਾ ਸਹਿਯੋਗ ਭਾਈ ਸੁਰਿੰਦਰ ਸਿੰਘ ਜੀ ਖਾਲਸਾ ਖਜੂਰਲਾ ਵਾਲੇ ਅੱਗੇ ਵੱਧ ਕੇ ਕਰਦੇ ਆ ਤੇ ਸਾਰੇ ਪ੍ਰਬੰਧ ਦੀ ਦੇਖ ਰੇਖ ਸਾਰੀ ਉਹ ਆਪ ਕਰਦੇ ਆ ਤੇ ਨਾਲ ਸਮੂਹ ਇਲਾਕਾ ਨਿਵਾਸੀ ਦੇਸ਼ ਵਿਦੇਸ਼ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਤੇ ਇਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਤਾਂ ਬਾਬਾ ਜੀ, ਇਹ ਬਹੁਤ ਇਤਿਹਾਸਿਕ ਸਥਾਨ ਹੈ, ਸੰਗਤਾਂ ਨੂੰ ਬਹੁਤਾ ਨਹੀਂ ਪਤਾ ਹੁੰਦਾ, ਸਾਨੂੰ ਵੀ ਇਸ ਵਾਰੀ ਪਤਾ ਲੱਗਿਆ ਏ। ਤਾਂ ਇਹੋ ਜਿਹੀ ਹੋਰ ਬਹੁਤ ਸੰਗਤਾਂ, ਤਾਂ ਸੰਗਤ ਨੇ ਜੇ ਇਸ ਗੁਰੂ ਘਰ ਦੇ ਦਰਸ਼ਨ ਕਰਨੇ ਹੋਣ ਤਾਂ ਜਿਵੇਂ ਕਿ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਉਣਾ ਹੈ ਤਾਂ ਕਿਹੜਾ ਰਸਤਾ ਹੈ ਜਿਹੜਾ ਉਹਨਾਂ ਵਾਸਤੇ ਠੀਕ ਰਹੇਗਾ? ਕਿਉਂਕਿ ਰਸਤੇ ਨੇ ਜਿਹੜੇ ਉਹ ਬੜੇ ਮੁਸ਼ਕਿਲ ਨੇ ਇਸ ਇਲਾਕੇ ਦੇ, ਜਿਹੜੇ ਅੱਜ ਵੀ ਆਪਾਂ ਸੋਚਦੇ ਹਾਂ ਕਿ ਇੰਨੇ ਮੁਸ਼ਕਿਲ ਰਸਤੇ ਨੇ, ਤਾਂ ਉਸ ਸਮੇਂ ਦੀ ਤਾਂ ਗੱਲ ਹੀ ਹੋਰ ਹੋਣੀ।
ਜਿੱਦਾਂ ਰੋਪੜ ਤੋਂ ਆਉਣਾ ਹੋਵੇ, ਮੇਨ ਜਿਹੜੀ ਸੜਕ ਹੈਗੀ ਆ ਬੱਸਾਂ ਦੀ, ਟਰੱਕਾਂ ਦੀ ਤੇ ਵੱਡੇ ਵਾਹਨਾਂ ਦੀ, ਉਹ ਰੋਪੜ ਤੋਂ ਹੀ ਹੈ। ਰੋਪੜ ਤੋਂ ਰੇਲਵੇ ਸਟੇਸ਼ਨ ਤੋਂ 12 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੋਟ ਕਲੱਬ ਰੋਡ, ਪਹਿਲਾਂ ਨਾਮ ਸੀ ਇਸ ਦਾ ਤੇ ਹੁਣ ਇਸ ਦਾ ਜਿਹੜਾ ਨਾਮ ਹੈ Safar E Shahadat ਮਾਰਗ ਰੋਡ ਦਾ ਨਾਮ ਪੈ ਚੁੱਕਾ।
ਸੋ ਰੇਲਵੇ ਸਟੇਸ਼ਨ ਤੋਂ ਸਿੱਧੀ ਰੋਡ ਆਉਂਦੀ ਆ ਪੱਕੀ, ਆਪ ਜੀ ਬੇਧੜਕ ਆ ਸਕਦੇ ਹੋ। ਬੜਾ ਵਧੀਆ ਸ਼ਾਂਤਮਈ ਇਲਾਕਾ ਹੈ, ਦਿਨ ਆਓ ਰਾਤ ਆਓ, ਕੋਈ ਫਿਕਰ ਕਰਨ ਦੀ ਲੋੜ ਨਹੀਂ। ਤੇ ਦੂਸਰਾ ਘਨੌਲੀ ਤੋਂ ਜੇ ਆਉਣਾ ਹੋਵੇ, ਜੋ ਕਿ ਰੋਪੜ ਤੋਂ ਨੰਗਲ ਅਨੰਦਪੁਰ ਸਾਹਿਬ ਰੋਡ ਤੇ ਪਿੰਡ ਘਨੌਲੀ ਪੈਂਦਾ, ਘਨੌਲੀ ਤੋਂ 8 ਕਿਲੋਮੀਟਰ ਦੀ ਦੂਰੀ ਤੇ ਇਹ ਸਥਾਨ ਪੈਂਦਾ। ਤੇ ਪਹਿਲਾਂ ਪਿੰਡ ਚੱਕ ਢੇਰਾ, ਚੱਕ ਢੇਰ ਤੋਂ 2.5 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਛੰਨ ਬਾਬਾ ਕੁਮਾ ਮਾਸ਼ਕੀ ਸਥਾਨ ਪੈਂਦਾ। ਜੇ ਪਰਿਵਾਰ ਵਿਛੋੜਾ ਸਾਹਿਬ ਤੋਂ ਛੋਟੇ ਮੋਟਰਸਾਈਕਲ ਜਾਂ ਛੋਟੀਆਂ ਗੱਡੀਆਂ ਦੇ ਰਾਹੀਂ ਆਉਣਾ ਹੋਵੇ ਤਾਂ ਥਰਮਲ ਪਲਾਂਟ ਦੇ ਨਾਲ ਨਾਲ ਇੱਕ ਛੋਟੀ ਨਹਿਰ ਹੈ, ਉਸ ਦੇ ਨਾਲ ਨਾਲ ਵੀ ਆਪ ਜੀ ਸ਼ਾਰਟਕਟ ਰਸਤੇ ਰਾਹੀਂ, ਪਿੰਡਾਂ ਦੇ ਰਸਤੇ ਰਾਹੀਂ ਆ ਸਕਦੇ ਹੋ। ਸੋ ਇਹ ਤਿੰਨ ਰਸਤੇ ਮੇਨ ਹਨ, ਪਹਿਲਾ ਰੋਪੜ ਤੋਂ, ਦੂਸਰਾ ਘਨੌਲੀ ਤੋਂ, ਤੀਸਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪ ਜੀ ਇਸ ਸਥਾਨ ਤੇ ਪਹੁੰਚ ਸਕਦੇ ਹੋ। ਸੋ ਜਦੋਂ ਵੀ ਆਉਣਾ ਹੋਵੇ, ਫੋਨ ਨੰਬਰ ਬਾਹਰ ਬੋਰਡਾਂ ਦੇ ਦਿੱਤੇ ਹੋਏ ਆ, ਕਮੇਟੀ ਨਾਲ ਸੰਪਰਕ ਕਰੋ, ਜਦੋਂ ਵੀ ਦਿਨ ਰਾਤ ਆਓ ਤੇ ਰਹਿਣ ਦਾ ਇੱਥੇ ਪ੍ਰਬੰਧ ਹੈ। ਸੋ ਜੀ ਆਇਆਂ ਨੂੰ ਸੰਗਤਾਂ ਨੂੰ।
ਧੰਨਵਾਦ ਜੀ।
ਧੰਨਵਾਦ।
ਸੋ ਇਹ ਇਤਿਹਾਸਕ ਗੁਰੂ ਘਰ ਹੈ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਸਮਾਂ ਬਿਤਾਇਆ ਸੀ। ਤਾਂ ਇਸ ਥਾਂ ਦੇ ਦਰਸ਼ਨ ਅਸੀਂ ਜ਼ਰੂਰ ਕਹਾਂਗੇ ਸੰਗਤ ਨੂੰ ਕਿ ਕੀਤੇ ਜਾਣ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਇਹ ਸਥਾਨ ਲਗਭਗ 10 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਉੱਥੋਂ ਇੱਕ ਨਹਿਰ ਤੇ ਜਿਹੜੇ ਡਬਲ ਪੁਲ ਆਉਂਦੇ ਨੇ, ਉੱਥੋਂ ਕੁਝ ਕੁ ਕਿਲੋਮੀਟਰ ਦੂਰ ਇਹ ਸਥਾਨ ਪੈਂਦਾ ਹੈ। ਇੱਕ ਪਤਲਾ ਜਿਹਾ ਰਸਤਾ ਆਉਂਦਾ ਹੈ। ਤਾਂ ਸੰਗਤ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਅਜਿਹੇ ਧਾਰਮਿਕ ਸਥਾਨਾਂ ਦੇ ਦਰਸ਼ਨ ਨੇ ਜਿਹੜੇ ਉਹ ਕੀਤੇ ਜਾਣ।